ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਗੁੰਮਸ਼ੁਦਾ ਚੰਨੀ ਦੀ ਤਲਾਸ਼ 'ਚ ਜਲੰਧਰ ਦੇ ਸ਼ਾਹਕੋਟ ਵਾਸੀ, ਥਾਂ-ਥਾਂ ਲਗਾਏ ਚੰਨੀ ਸਾਹਿਬ ਦੇ ਗੁੰਮਸ਼ੁਦਾ ਹੋਣ ਦੇ ਪੋਸਟਰ। ਪਹਿਲਾਂ bjp ਆਗੂ ਵੱਲੋਂ ਵੀ ਲਗਾਏ ਗਏ ਸੀ ਅਜਿਹੇ ਪੋਸਟਰ। ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਅਹਿਮ ਮੁੱਦਿਆਂ ਤੇ ਵੱਡਾ ਬਿਆਨ। ਸਿੱਖ ਕਿਰਦਾਰ ਤੇ ਬਣ ਰਹੀਆਂ ਫਿਲਮਾਂ ਬਾਰੇ ਹੋਵੇਗੀ ਅਹਿਮ ਮੀਟਿੰਗ। ਢੱਡਰੀਆਂ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਰੱਖਣ ਆਪਣਾ ਪੱਖ। ਈਸਾਈ ਧਰਮ ਦੇ ਪੋਪ ਫਰਾਂਸਿਸ ਦਾ ਹੋਇਆ ਅਕਾਲ ਚਲਾਣਾ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੀਤਾ ਡੂੰਘੇ ਦੁੱਖ ਦਾ ਪ੍ਰਗਟਾਵਾ। ਮੁੜ ਸੁਰਖੀਆਂ ਦੇ ਵਿੱਚ ਆਇਆ ਪੁਰਾਤਨ ਹੰਸਲੀ ਦਾ ਮੁੱਦਾ। ਸ਼੍ਰੋਮਣੀ ਕਮੇਟੀ ਵੱਲੋਂ ਹੰਸਲੀ ਦੀ ਜਗ੍ਹਾ ਵੇਚਣ ਤੇ ਉੱਤੇ ਭਖਿਆ ਮਾਹੌਲ। ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਮੋਰਚੇ ਦੀ ਕੀਤੀ ਸ਼ੁਰੂਆਤ। ਬਲਤੇਜ ਪੰਨੂ ਤੇ ਸੋਨੀਆ ਮਾਨ ਨੇ ਸਾਂਝੀ ਕੀਤੀ ਨਸ਼ਾ ਮੁਕਤੀ ਮੋਰਚੇ ਦੀ ਰੂਪਰੇਖਾ। ਨਾਭਾ ਭਵਾਨੀਗੜ੍ਹ ਰੋਡ ਦੇ ਉੱਤੇ ਵੱਡੇ ਹਾਦਸੇ ਨੂੰ ਸੱਦਾ, ਹਨੇਰੀ ਝੱਖੜ ਮਗਰੋਂ ਸਾਫ਼ ਨਹੀਂ ਕੀਤੀਆਂ ਸੜਕਾਂ। ਜਲੰਧਰ ਦੇ ਸ਼ਾਹਕੋਟ ਦੇ ਵਿੱਚ ਮੁੜ ਤੋਂ ਐਮਪੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਪੋਸਟਰ ਲੱਗੇ ਨੇ। ਇਹਨਾਂ ਪੋਸਟਰਾਂ ਦੇ ਉੱਤੇ ਲਿਖਿਆ ਹੋਇਆ ਕਿ ਚੰਨੀ ਨੂੰ ਪੁੱਛੇ ਇੱਕੋ ਗੱਲ, ਕਦੋਂ ਹੋਣਗੇ ਮਸਲੇ ਹੱਲ। ਗੁੰਮਸ਼ੁਦਾ ਦੀ ਤਲਾਸ਼ ਚਰਨਜੀਤ ਸਿੰਘ ਚੰਨੀ, ਜਲੰਧਰ ਦੇ ਮੈਂਬਰ ਪਾਰਲੀਮੈਂਟ। ਤੁਹਾਨੂੰ ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੇ ਪੋਸਟਰ ਲੱਗੇ ਹੋਣ। ਇਸ ਤੋਂ ਪਹਿਲਾਂ ਵੀ ਭਾਜਪਾ ਦੇ ਸਾਬਕਾ ਜਨਰਲ ਸੈਕਟਰੀ ਅਤੇ ਯੁਵਾ ਮੋਰਚਾ ਪੰਜਾਬ ਦੇ ਕਾਰਕੁਨ ਨਰਿੰਦਰਪਾਲ ਸਿੰਘ ਢਿੱਲੋਂ ਵੱਲੋਂ ਚਰਨਜੀਤ ਸਿੰਘ ਚੰਨੀ ਦੇ ਲਾਪਤਾ ਹੋਣ ਦੇ ਪੋਸਟਰ ਲਗਾਏ ਗਏ ਸੀ। ਜਲੰਧਰ ਦੇ ਸ਼ਾਹਕੋਟ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਲੰਧਰ ਤੋਂ ਕਾਂਗਰਸੀ ਸੰਸਦ ਮੈਂਬਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਗੁੰਮਸ਼ੁਦਗੀ ਦੇ ਪੋਸਟਰ ਲੋਕਾਂ ਨੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਗੱਲਬਾਤ ਦੌਰਾਨ ਪੋਸਟਰ ਲਗਾਉਣ ਵਾਲੇ ਲੋਕਾਂ ਨੇ ਕਿਹਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਐਮਪੀ ਦੀ ਚੋਣ ਦੇ ਲਈ ਉਤਰੇ ਸਨ ਤਾਂ ਉਦੋਂ ਉਹਨਾਂ ਦਾ ਦਾਅਵਾ ਸੀ ਕਿ ਜਲੰਧਰ ਦੇ ਵਿੱਚ ਜਾਂ ਤਾਂ ਚਿੱਟਾ ਰਹੇਗਾ ਜਾਂ ਫਿਰ ਚੰਨੀ ਰਹੇਗਾ। ਚਿੱਟਾ ਤਾਂ ਅੱਜ ਵੀ ਵਿਕ ਰਿਹਾ, ਚੰਨੀ ਸਾਹਿਬ ਦਿਖਾਈ ਨਹੀਂ ਦੇ ਰਹੇ ਨੇ।
ਇਹਨਾਂ ਨੂੰ ਕਿਸੇ ਨੇ ਦੇਖਿਆ ਵਾ? ਜੇ ਦੇਖਿਆ ਤਾਂ ਭਾਈ ਦੱਸੋ, ਨਹੀਂ ਤਾਂ ਲੱਭ ਲਈਏ ਇਹਨਾਂ ਨੂੰ। ਸਾਡੇ ਹਲਕੇ ਦਾ ਹਾਲਤ ਬਹੁਤ ਜ਼ਿਆਦਾ ਖਸਤਾ ਵਾ। ਚਰਨਜੀਤ ਚੰਨੀ ਨੂੰ ਜੋ ਕਿ 2-2.5 ਲੱਖ ਦੀ ਲੀਡ ਨਾਲ ਜਲੰਧਰ ਤੋਂ ਜਿੱਤ ਕੇ ਗਏ ਸੀ, ਇਹ ਮੁੜ ਕੇ ਨਜ਼ਰ ਨਹੀਂ ਕਿਤੇ ਆਈ।
ਆਹ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ। ਅੱਜ ਤੋਂ ਕੁਝ ਟਾਈਮ ਪਹਿਲਾਂ ਚਮਕੌਰ ਸਾਹਿਬ ਤੋਂ ਇਹ ਹਾਰ ਕੇ ਚੰਨੀ ਸਾਹਿਬ ਜੀ ਜਲੰਧਰ ਤੋਂ ਜਿੱਤੇ ਸੀ ਤੇ ਉਸ ਟਾਈਮ ਇਹ ਕਹਿੰਦੇ ਸੀ ਕਿ ਸ਼ਾਹਕੋਟ ਦਾ ਵਿਕਾਸ ਹੋਵੇਗਾ। ਹੁਣ ਇਹੋ ਜਿਹਾ ਵਿਕਾਸ ਕੀਤਾ ਇਹਨੇ ਕਿ ਜੋ ਮੇਰੇ ਹਿਸਾਬ ਨਾਲ ਕਹਿੰਦਾ ਸੀ ਚਿੱਟਾ ਨਹੀਂ ਮਿਲੂਗਾ ਤਾਂ ਘਰ ਘਰ ਮਿਲਦਾ ਵਾ, ਤਾਂ ਹਰ ਇੱਕ ਇਨਸਾਨ ਦੀ, ਹਰ ਇੱਕ ਮਾਂ ਪਿਓ ਨੂੰ ਦੁੱਖ ਦਰਦ ਦੇ ਵਿੱਚ ਪਾਇਆ ਹੋਇਆ।
ਤੇ ਜੇ ਕਿਤੇ ਇਹ ਮਿਲੇ ਤੇ ਇਹਦਾ ਬਾਈ ਐਡਰੈਸ ਸਾਨੂੰ ਜ਼ਰੂਰ ਦੱਸਿਆ ਜਾਵੇ, ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ ਤੇ ਇਹਦੇ ਨਾਲ ਕੋਈ ਗੱਲ ਕਰ ਸਕੀਏ। ਜਿੱਥੇ ਵੀ ਹੋਵੇ, ਇਹਦਾ ਐਡਰੈਸ ਜ਼ਰੂਰ ਦਿੱਤਾ ਜਾਵੇ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਦੋਂ ਭਾਜਪਾ ਆਗੂ ਨਰਿੰਦਰਪਾਲ ਸਿੰਘ ਢਿੱਲੋਂ ਵੱਲੋਂ ਚਰਨਜੀਤ ਸਿੰਘ ਚੰਨੀ ਦੀ ਗੁੰਮਸ਼ੁਦਗੀ ਦੇ ਪੋਸਟਰ ਲਗਾਏ ਗਏ ਤਾਂ ਚਰਨਜੀਤ ਸਿੰਘ ਚੰਨੀ ਨੇ ਕਿਹਾ ਸੀ ਕਿ ਮੇਰੇ ਲਾਪਤਾ ਦੇ ਪੋਸਟਰ ਲਗਾਉਣ ਵਾਲਾ ਮਸ਼ਹੂਰ ਹੋਣਾ ਚਾਹੁੰਦਾ ਹੈ, ਇਸ ਲਈ ਉਸ ਵੱਲੋਂ ਰਣਨੀਤੀ ਤਹਿਤ ਇਹ ਕੰਮ ਕੀਤਾ ਗਿਆ। ਹੁਣ ਦੇਖਣਾ ਹੋਏਗਾ ਕਿ ਪਿੰਡ ਵਾਸੀਆਂ ਵੱਲੋਂ ਲਗਾਏ ਪੋਸਟਰ ਤੇ ਲਗਾਈ ਗਈ ਗੁਹਾਰ ਤੋਂ ਮਗਰੋਂ ਚਰਨਜੀਤ ਸਿੰਘ ਚੰਨੀ ਸਾਹਿਬ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ। ਜਲੰਧਰ ਤੋਂ ਰਾਜੂ ਗੁਪਤਾ ਦੀ ਰਿਪੋਰਟ, Hamdard TV। ਸਿੱਖਾਂ ਨਾਲ ਜੁੜੇ ਅਹਿਮ ਮੁੱਦਿਆਂ ਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਇੱਕ ਪ੍ਰੈਸ ਕਾਨਫਰੰਸ ਰਾਹੀਂ ਆਪਣੇ ਵਿਚਾਰ ਪੇਸ਼ ਕੀਤੇ ਗਏ ਨੇ, ਜਿੱਥੇ ਉਹਨਾਂ ਖਾਸ ਤੌਰ ਦੇ ਉੱਤੇ ਸਿੱਖੀ ਦੇ ਪ੍ਰਚਾਰ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਉਹ 15 ਮਾਰਚ ਤੋਂ ਲਗਾਤਾਰ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਧਰਮ ਪ੍ਰਚਾਰ ਕਰ ਰਹੇ ਨੇ ਅਤੇ ਗੁਰਦਾਸਪੁਰ ਏਰੀਏ ਦੇ ਵਿੱਚ ਉਹ ਖਾਸ ਤੌਰ ਦੇ ਉੱਤੇ ਧਿਆਨ ਦੇ ਰਹੇ ਨੇ ਅਤੇ ਉੱਥੇ ਧਰਮ ਪ੍ਰਚਾਰ ਕਰ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਸਿੱਖ ਯੋਧਿਆਂ ਜਾਂ ਫਿਰ ਸਿੱਖ ਇਤਿਹਾਸ ਨੂੰ ਲੈ ਕੇ ਫਿਲਮਾਂ ਬਣ ਰਹੀਆਂ ਨੇ ਅਤੇ ਕਈ ਵਾਰ ਉਸ ਦੇ ਉੱਪਰ ਵੀ ਵਿਵਾਦ ਛਿੜ ਜਾਂਦਾ ਹੈ। ਉਸ ਨੂੰ ਲੈ ਕੇ 2 ਮਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਦੇ ਉੱਤੇ ਇੱਕ ਵਿਸ਼ੇਸ਼ ਇਕੱਤਰਤਾ ਸੱਦੀ ਜਾ ਰਹੀ ਹੈ, ਜਿਸ ਦੇ ਵਿੱਚ ਇਸ ਸੰਬੰਧੀ ਵੀ ਵਿਚਾਰ ਕੀਤਾ ਜਾਵੇਗਾ। ਅੱਗੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਗੁਰੂ ਦੇ ਸਿਧਾਂਤ ਦੇ ਮੁਤਾਬਕ ਕੋਈ ਵੀ ਵਿਅਕਤੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਕੇ ਆਪਣਾ ਪੱਖ ਰੱਖ ਸਕਦਾ ਹੈ ਅਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਮੁੱਦੇ ਦੇ ਉੱਤੇ ਬੋਲਦੇ ਉਹਨਾਂ ਕਿਹਾ ਕਿ ਜੇਕਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤਾਂ ਉਹਨਾਂ ਦਾ ਪੱਖ ਵੀ ਜ਼ਰੂਰ ਸੁਣਿਆ ਜਾਵੇਗਾ ਅਤੇ ਲੰਮੇ ਸਮੇਂ ਤੋਂ ਪੈਂਡਿੰਗ ਪਏ ਸਿੱਖ ਮੁੱਦਿਆਂ ਦੇ ਉੱਤੇ ਜਲਦ ਇਕੱਤਰਤਾ ਕਰਕੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਸਾਡੇ ਸਥਾਨ 'ਤੇ ਜਿਹੜਾ ਕੀਰਤਨ ਦੀ ਇੱਕ ਮਰਿਆਦਾ ਵਾ, ਉਹ ਹੈਗਾ ਸਿੱਖ ਹੀ ਕਰ ਸਕਦਾ। ਹਾਂ, ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਉਹ ਕਰਦੇ ਰਹੇ ਹੋਣਗੇ, ਪਰ ਆ ਚਰਨਜੀਤ ਸਿੰਘ ਹੋਣੀ ਬੈਠੇ, ਇਹਨਾਂ ਨੂੰ ਵੀ ਪਤਾ ਵਾ ਵੀ ਕੁਛ ਜਿਹੜੀਆਂ ਕਮੀਆਂ ਹੁੰਦੀਆਂ ਜੀਵਨ 'ਚ, ਉਹਨਾਂ ਕਰਕੇ ਕੋਈ ਵੀ, ਤੁਸੀਂ ਵੀ ਜੇ ਜਾਣੋ ਤੇ ਤੁਸੀਂ ਵੀ ਕਹਿਣਾ ਵੀ ਨਹੀਂ ਇਹ ਪਰਿਵਾਰ ਨਹੀਂ ਹੈਗਾ ਇੱਦਾਂ। ਬੰਦੇ ਦਾ ਰਹਿਣ ਸਹਿਣ, ਬੰਦੇ ਦਾ ਜੀਵਨ ਢੰਗ, ਆਪਾਂ ਜਿੱਥੇ ਕੋਈ ਸੇਵਾ ਕਰਨੀ ਉਹ ਉਵੇਂ ਦਾ ਚਾਹੀਦਾ, ਇਹ ਹੈਗਾ। ਦੂਜੀ ਗੱਲ, ਠੰਡੇ ਬੁੱਲੇ ਆ ਰਹੇ ਆ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਬੜੇ ਚੰਗੇ ਨਤੀਜੇ ਦਿਸਣਗੇ। ਠੰਡੇ ਬੁੱਲੇ ਇਹੋ ਹੀ ਆ ਵੀ ਪਿੰਡ ਪਿੰਡ ਸੰਗਤਾਂ ਗੁਰਦੁਆਰਿਆਂ 'ਚ ਗਿਣਤੀ ਵਧਾ ਰਹੀਆਂ ਵਾ, ਗੁਰੂ ਕੋਲ ਬਹਿ ਰਹੀਆਂ ਵਾ, ਇੱਕ ਦੂਜੇ ਦੀ ਮਦਦ ਲਈ ਉਹ ਗੱਲ ਕਰ ਰਿਹਾ ਵੀ ਅਸੀਂ ਸਿੱਖ ਹੋ ਕੇ ਦੂਜੇ ਕਿਸੇ ਲੋੜਵੰਦ ਦੀ, ਕਿਸੇ ਲੋੜਵੰਦ ਦਾ ਹੀ ਮੈਂ ਜ਼ਿਕਰ ਕਰਦਾ, ਉਹ ਆਪਾਂ ਕਰਾਂਗੇ। ਤੋ ਹੌਲੀ ਹੌਲੀ ਹੁਣ ਇੱਕਦਮ ਆਪਾਂ ਮਧਾਣੀ ਪਾਈਏ ਤੇ ਉਹ ਮੱਖਣ ਤੇ ਉਹ ਝੱਟ ਨਿਕਲ ਆਉਂਦਾ। ਪਰ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਭਾਈ ਗੁਰਦਾਸ ਨੇ ਆਖਿਆ ਸੀ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ।
ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਸਿੱਖੀ ਖੰਡੇ ਦੀ ਧਾਰ ਤੇ ਚੱਲਣ ਦੇ ਬਰਾਬਰ। ਗੁਰੂ ਨੇ ਐਵੇਂ ਨਹੀਂ ਕਿਹਾ। ਸਾਡਾ ਕੰਮ ਆ ਚੱਲਣਾ, ਫਲ ਦੇਣਾ ਗੁਰੂ ਦਾ ਕੰਮ ਆ, ਤੇ ਮੈਨੂੰ ਗੁਰੂ ਤੇ ਭਰੋਸਾ ਵਾ ਕਿ ਗੁਰੂ ਪਾਤਸ਼ਾਹ ਚੰਗਾ ਫਲ ਦੇਣਗੇ, ਕਿਉਂਕਿ ਸਾਡੀ ਨੀਅਤ ਸਿਰਫ ਪੰਥ ਦੀ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਕਰੋ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV। ਈਸਾਈ ਧਰਮ ਦੇ ਪੋਪ ਫਰਾਂਸਿਸ ਦੇ ਅਕਾਲ ਚਲਾਣੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਕਿਹਾ ਕਿ ਸਮੁੱਚੇ ਈਸਾਈ ਭਾਈਚਾਰੇ ਦੇ ਨਾਲ ਦਿਲੋਂ ਹਮਦਰਦੀ ਪ੍ਰਗਟ ਕਰਦਾ ਹਾਂ ਅਤੇ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦਾ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਵੀ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੀ ਮੀਡੀਆ ਤੋਂ ਇਹ ਜਾਣਕਾਰੀ ਮਿਲੀ ਆ ਕਿ ਈਸਾਈ ਧਰਮ ਦੇ ਜਿਹੜੇ ਪੋਪ ਫਰਾਂਸਿਸ ਨੇ, ਕੈਥੋਲਿਕ ਨੂੰ ਉਹ ਆਪਣਾ ਰਿਪਰੈਜ਼ੈਂਟ ਕਰਦੇ ਨੇ, ਉਹ ਇਸ ਸੰਸਾਰ ਤੋਂ ਚਲੇ ਗਏ ਨੇ। ਗੁਰੂ ਸਾਹਿਬ ਜੀ ਦਾ ਫਰਮਾਨ ਹੈਗਾ ਵਾ, ਮਰਨ ਲਿਖਾਏ ਮੰਡਲ ਮੈਂ ਆਏ। ਜਿਹੜਾ ਵੀ ਇਨਸਾਨ ਦੁਨੀਆ ਦੇ ਉੱਤੇ ਆਇਆ ਉਹਨੇ ਇੱਕ ਦਿਨ ਚਲੇ ਜਾਣਾ। ਜਨਮ ਤੇ ਮੌਤ ਅਕਾਲ ਪੁਰਖ ਦੇ ਹੱਥ ਆ। ਮੈਂ ਇਹਨਾਂ ਦੇ ਸਮੁੱਚੇ ਭਾਈਚਾਰੇ ਦੇ ਨਾਲ ਦਿਲੋਂ ਹਮਦਰਦੀ ਪ੍ਰਗਟ ਕਰਦਾ ਔਰ ਮੈਂ ਸੱਚੇ ਪਾਤਸ਼ਾਹ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਵਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਉਹਨਾਂ ਦੇ ਜਿਹੜੇ ਚਾਹਣ ਵਾਲੇ ਆ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਬਾਕੀ ਜਿਹੜਾ ਵੀ ਆਇਆ ਵਾ ਉਹਨੇ ਚਲੇ ਜਾਣਾ। ਗੁਰੂ ਨੇ ਬਾਣੀ ਦੇ ਵਿੱਚ ਆਖਿਆ ਵਾ, ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ, ਸਦਨ ਹਾਰਾ ਸਿਮਰੀਆ ਨਾਨਕ ਸੇ ਦੇ ਅਵਨ। ਮੌਤ ਦਾ ਸੱਦਾ ਹਰ ਪਾਸੇ ਹੀ ਆ। ਉਹ 88 ਸਾਲ ਦੀ ਆਪਣੀ ਚੰਗੀ ਉਮਰ ਇੱਥੋਂ ਭੋਗ ਕੇ ਗਏ। ਉਹ ਇੱਕ ਧਰਮ ਦੇ ਆਗੂ ਨੇ ਔਰ ਉਹਨਾਂ ਨੇ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕੀਤਾ। ਲੋਕਾਂ ਨੂੰ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਵੀ ਉਹ ਨੇਕੀ ਦੇ ਰਾਹ ਦੇ ਉੱਤੇ ਚੱਲਣ ਤੇ ਉਹਨਾਂ ਦੇ ਜਿਹੜੇ ਚਾਹਣ ਵਾਲੇ ਆ ਉਹਨਾਂ ਦੇ ਲਈ ਇਹ ਦੁਖਦਾਈ ਆ ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ ਵੀ ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਉਹ ਭਾਣਾ ਮੰਨਣ ਦਾ ਸੱਚੇ ਪਾਤਸ਼ਾਹ ਬਲ ਬਖਸ਼ਣ ਤੇ ਉਹਨਾਂ ਦੀ ਆਤਮਾ ਨੂੰ ਸੱਚੇ ਪਾਤਸ਼ਾਹ ਜੀ ਪੋਪ ਫਰਾਂਸਿਸ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV। ਪੁਰਾਤਨ ਪਵਿੱਤਰ ਜਲ ਦੀ ਹੰਸਲੀ ਦੀ ਸ਼੍ਰੋਮਣੀ ਕਮੇਟੀ ਵੱਲੋਂ ਕਰਵਾਈ ਜਾਣ ਵਾਲੀ ਬੋਲੀ ਦੇ ਮਾਮਲੇ ਦੇ ਚੱਲਦੇ ਇਸ ਦੇ ਵਿਰੋਧ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਰੱਖੀ ਗਈ। ਇਸ ਮੌਕੇ ਦੇ ਉੱਤੇ ਬਲਦੇਵ ਸਿੰਘ ਵਡਾਲਾ ਨੇ ਦੱਸਿਆ ਕਿ ਗੁਰੂ ਮਹਾਰਾਜ ਵੱਲੋਂ ਗੁਰਨਗਰੀ ਅੰਮ੍ਰਿਤਸਰ ਨੂੰ ਵੱਖ-ਵੱਖ ਪੁਰਾਤਨ ਇਤਿਹਾਸਕ ਇਮਾਰਤਾਂ ਦਿੱਤੀਆਂ, ਜਿਨ੍ਹਾਂ ਦੇ ਵਿੱਚ ਪੁਰਾਤਨ ਇਤਿਹਾਸਕ ਵਿਰਾਸਤੀ ਹੰਸਲੀ ਪ੍ਰਮੁੱਖ ਹੈ, ਜਿਸ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਅਖਬਾਰ ਦੇ ਵਿੱਚ ਬੋਲੀ ਕਰਵਾਉਣ ਬਾਰੇ ਪ੍ਰਕਾਸ਼ਿਤ ਕਰਕੇ ਕੱਲ੍ਹ ਉਸ ਦੀ ਬੋਲੀ ਕਰਵਾਈ ਜਾ ਰਹੀ ਹੈ, ਜੋ ਕਿ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਣ ਅਤੇ ਵਿਰਾਸਤੀ ਚੀਜ਼ਾਂ ਨੂੰ ਹਰ ਵਾਰ ਦੀ ਤਰ੍ਹਾਂ ਵੇਚਣ ਦੀ ਰਵਾਇਤ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਅੱਜ ਸਿੱਖ ਸੰਗਤਾਂ ਵੱਲੋਂ ਇਸ ਦੇ ਵਿਰੋਧ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਨੂੰ ਕੀਤਾ ਜਾ ਰਿਹਾ ਹੈ। ਅਤੇ ਇਸ ਦੇ ਵਿੱਚ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਉਹਨਾਂ ਇਸ ਇਤਿਹਾਸਕ ਹੰਸਲੀ ਦੀ ਬੋਲੀ ਕਰਵਾਈ ਤਾਂ ਅਸੀਂ ਉੱਥੇ ਪਹੁੰਚ ਕੇ ਬੋਲੀ ਦਾ ਵਿਰੋਧ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੱਤਰਕਾਰ ਵੀਰਾਂ ਦੇ ਸਾਹਮਣੇ ਉਹਨਾਂ ਲੋਕਾਂ ਦੇ ਇਲਾਕਾ ਨਿਵਾਸੀਆਂ ਦੀ ਹਾਜ਼ਰੀ 'ਚ ਸਾਹਮਣੇ ਹੋਏ ਆ। ਮੁੱਖ ਮਕਸਦ ਪੁਰਾਤਨ ਹੰਸਲੀ, ਜਿਸ ਦੇ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਜਾਂ ਹੋਰ ਪਾਵਨ ਸਰੋਵਰਾਂ ਨੂੰ ਪ੍ਰਾਚੀਨ ਸਮੇਂ ਜਲ ਪ੍ਰਦਾਨ ਕੀਤਾ ਜਾਂਦਾ ਰਿਹਾ, ਉਹ ਇੱਕ ਇਤਿਹਾਸਕ ਵਿਰਾਸਤ ਹੈ ਜੋ ਸਿੱਖ ਪੰਥ ਦੇ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਹੈ। ਔਰ ਪਤਾ ਲੱਗਿਆ ਇਸ਼ਤਿਹਾਰਾਂ 'ਚ ਜੋ ਛਪ ਕੇ ਸਾਹਮਣੇ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਹੰਸਲੀ ਦੀ ਜਿਹੜੀ 2, 2.5, 3 ਕਿੱਲੇ ਜ਼ਮੀਨ, ਤਕਰੀਬਨ ਇੱਧਰੋਂ ਕਿਲੋਮੀਟਰ 2 ਕਿਲੋਮੀਟਰ ਲੰਮੀ ਜਾਂ 50 ਫੁੱਟ ਚੌੜੀ, ਇਹ ਸਾਰੀ ਦੀ ਸਾਰੀ ਵੇਚਣ ਦੀ ਤਿਆਰੀ ਕਰਕੇ ਭੂਮ ਮਾਫੀਏ ਦੇ ਰਾਹੀਂ ਇਹ ਡਾਕੂ ਮਹਿਕਮਾ ਜਿਹੜਾ ਹੈ, ਇਹਨਾਂ ਕੱਲ੍ਹ 22 ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅਮਰਕੋਟ ਖੁੱਲ੍ਹੀ ਬੋਲੀ ਰੱਖ ਦਿੱਤੀ, ਜਿਹਦੇ ਵਿਰੋਧ ਵਿੱਚ ਇੱਥੋਂ ਦੀਆਂ ਇਲਾਕੇ ਦੀਆਂ ਸੰਗਤਾਂ ਔਰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਇਸ ਗੱਲ ਦੀ ਠੇਸ ਵੱਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਇਸ ਹੰਸਲੀ ਦੀ ਸੇਵਾ ਸੰਭਾਲ ਕਰਨੀ, ਇਸ ਵਿਰਾਸਤ ਨੂੰ ਜਿਉਂ ਦਾ ਤਿਉਂ ਜਿਉਂਦਾ ਰੱਖਣਾ, ਆਲੇ ਦੁਆਲੇ ਨੂੰ ਸਾਫ਼ ਸੁਥਰਾ ਬਣਾਉਣਾ ਤੇ ਗੁਰੂ ਸਾਹਿਬਾਂ ਦੇ ਨਕਸ਼ੇ ਕਦਮ ਚੱਲਦਿਆਂ ਜਿਵੇਂ ਕਦੇ ਅੰਮ੍ਰਿਤਸਰ ਸਾਹਿਬ ਵਸਾ ਕੇ ਕਿਸੇ ਨੂੰ ਗੁਰੂ ਬਾਜ਼ਾਰ ਬਣਾ ਕੇ ਦਿੱਤਾ, ਕਿਸੇ ਨੂੰ ਖੂਹ ਤੇ ਬੌਲੀਆਂ ਲਵਾ ਕੇ ਦਿੱਤੇ, ਕਿਸੇ ਨੂੰ ਕੋਹੜੀ ਖਾਨੇ ਬਣਾ ਕੇ ਦਿੱਤੇ, ਕਿਸੇ ਨੂੰ ਗੁਰੂ ਕੇ ਬਾਗ ਲਵਾ ਕੇ ਦਿੱਤੇ ਵਾਤਾਵਰਨ ਵਾਸਤੇ, ਅੱਜ ਉਸੇ ਨਕਸ਼ੇ ਤਹਿਤ ਇੱਥੋਂ ਦੇ ਲੋਕਾਂ ਵਾਸਤੇ ਇਹਨੂੰ ਸੋਹਣਾ ਬਣਾਉਣਾ ਸੀ।
ਦੇਖੋ ਜੀ, ਆਪਾਂ ਤੇ ਬੇਨਤੀ ਕਰਨੀ ਚਾਹੁੰਦੇ ਆ ਕਿ ਇਹ ਸਿੱਖਾਂ ਦੀ ਵਿਰਾਸਤ ਆ, ਇਸ ਹੰਸਲੀ ਨੂੰ ਸਾਂਭ ਸੰਭਾਲ ਕੇ ਰੱਖਿਆ ਜਾਵੇ। ਇਸ ਜਗ੍ਹਾ ਤੋਂ ਪੰਜ ਸਰੋਵਰਾਂ ਨੂੰ ਜਲ ਜਾਂਦਾ ਸੀ ਜੀ, ਤੇ ਅੱਜ ਇਸ ਜਗ੍ਹਾ ਦੀ ਜਿਹੜੀ ਹੈ ਕਿ ਨਿਲਾਮੀ ਕਰਨ ਜਾ ਰਹੀ ਹੈ ਐਸਜੀਪੀਸੀ। ਅਗਰ ਇਸ ਜਗ੍ਹਾ ਦੀ ਨਿਲਾਮੀ ਹੁੰਦੀ ਹੈ ਤੇ ਇਹਦੇ ਖੱਬੇ ਸੱਜੇ ਲੱਗਦੀਆਂ ਚਾਰ ਵਾਰਡਾਂ ਵਾਂ, ਜਿਹਦੀ 15 ਤੋਂ 20 ਹਜ਼ਾਰ ਦੀ ਆਬਾਦੀ ਹੈ, ਇਹ ਲੋਕੀ ਬੇਸਿਕ ਫੈਸਿਲਿਟੀਆਂ ਤੋਂ ਵੀ ਖਤਮ ਹੋ ਜਾਣਗੇ। ਅਗਰ ਕਿਸੇ ਨੂੰ ਐਮਰਜੈਂਸੀ ਪੈ ਜਾਂਦੀ ਹੈ, ਨਾ ਤੇ ਇੱਥੇ ਕੋਈ ਐਂਬੂਲੈਂਸ ਆ ਸਕਦੀ ਹੈ, ਨਾ ਫਾਇਰ ਬ੍ਰਿਗੇਡ ਆ ਸਕਦੀ ਹੈ ਤੇ ਨਾ ਹੀ ਕੋਈ ਟਰਾਲੀ ਵਗੈਰਾ। ਕੰਸਟਰਕਸ਼ਨ ਦਾ ਕੋਈ ਕੰਮ ਨਹੀਂ ਇਸ ਤੇ ਹੋ ਸਕਦਾ। ਸਾਡੀ ਸਭ ਸੰਗਤਾਂ ਦੀ ਮੰਗ ਹੈ ਕਿ ਜਿਹੜਾ ਗੁਰਦੁਆਰਾ ਸਾਹਿਬ ਆ, ਇਹਨੂੰ ਵੱਡਾ ਕਰ ਦਿੱਤਾ ਜਾਵੇ, ਇਹਦਾ ਹਾਲ ਜਿਹੜਾ ਵੱਡਾ ਕਰਕੇ ਸੰਗਤਾਂ ਨੂੰ ਸਮਰਪਿਤ ਕੀਤਾ ਜਾਵੇ ਕਿ ਲੋਕ ਖੁਸ਼ੀ ਗਮੀ ਦੇ ਸਮਾਗਮ ਜਿਹੜੇ ਆ ਇਸ ਗੁਰਦੁਆਰਾ ਸਾਹਿਬ ਕਰ ਸਕਣ ਤੇ ਜਿਹਦੇ ਨਾਲ ਕਿ ਐਸਜੀਪੀਸੀ ਦੀ ਵੀ ਆਮਦਨ ਵੱਧ ਸਕੇ ਤੇ ਇਹ ਹੰਸਲੀ ਦੀ ਵਿਰਾਸਤ ਨੂੰ ਵੀ ਸਾਂਭ ਕੇ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV। Punjab ਦੇ ਵਿੱਚ ਵੱਧ ਰਹੇ ਨਸ਼ੇ ਨੂੰ ਰੋਕਣ ਦੇ ਲਈ ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉੱਥੇ ਹੀ ਹੁਣ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ aam aadmi party ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਲਈ ਬਣਾਈ ਗਈ ਸੂਬਾ ਪੱਧਰ ਤੇ ਤਾਲਮੇਲ ਕਮੇਟੀ ਦੇ ਮੁੱਖ ਬੁਲਾਰੇ ਬਲਤੇਜ ਸਿੰਘ ਪੰਨੂ ਅਤੇ ਮਾਝੇ ਦੇ ਇੰਚਾਰਜ ਸੋਨੀਆ ਮਾਨ ਵੱਲੋਂ ਨਸ਼ਾ ਮੁਕਤੀ ਮੋਰਚੇ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਦੇ ਉੱਤੇ ਉਹਨਾਂ ਕਿਹਾ ਕਿ ਜੋ ਨਸ਼ਾ ਮੁਕਤੀ ਮੋਰਚਾ ਸ਼ੁਰੂ ਕੀਤਾ ਗਿਆ ਹੈ, ਇਸ ਦੇ ਤਹਿਤ ਪਿੰਡ-ਪਿੰਡ ਜਾ ਕੇ ਨੁੱਕੜ ਨਾਟਕ ਕੀਤੇ ਜਾਣਗੇ ਅਤੇ ਨਸ਼ੇ ਮੁਕਤੀ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਅਹਿਮ ਉਪਰਾਲੇ ਵੀ ਕੀਤੇ ਜਾਣਗੇ।
ਇਹ ਜਿਹੜੀ ਮੁਹਿੰਮ ਹੈ ਇਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਇੱਕ ਤਾਂ ਉਹਦੇ ਵਿੱਚ ਪੁਲਿਸ ਕੰਮ ਕਰ ਰਹੀ ਹੈ, ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਸਾਡੇ ਮੁੱਖ ਮੰਤਰੀ ਸਾਹਿਬ ਕੰਮ ਕਰ ਰਹੇ ਆ, ਮੰਤਰੀ ਸਾਹਿਬਾਨ ਕੰਮ ਕਰ ਰਹੇ ਆ, ਐਮਐਲਏ ਸਾਹਿਬ ਕੰਮ ਕਰ ਰਹੇ ਆ, ਉਹਦਾ ਹੀ ਇੱਕ ਇਹ ਪਾਰਟ ਹੈ। ਪਰ ਅਸੀਂ ਥੋੜ੍ਹਾ ਜਿਹਾ ਵੱਖਰੇ ਤਰੀਕੇ ਦੇ ਨਾਲ, ਕਿਉਂਕਿ ਕੋਈ ਵੀ ਜਿਹੜੀ ਐਡੀ ਵੱਡੀ ਮੁਹਿੰਮ ਹੈ, ਜਦੋਂ ਤੁਸੀਂ ਦੋ ਦਹਾਕਿਆਂ ਦਾ ਗੰਦ ਜਿਹੜਾ ਚਿੱਟੇ ਦਾ ਉਹ ਹੂੰਝ ਕੇ ਸੁੱਟਣਾ, ਤਾਂ ਉਹਦੇ ਵਾਸਤੇ ਸਾਨੂੰ ਹਰ ਘਰ ਦੀ, ਹਰ ਮਾਪੇ ਦੀ, ਹਰ ਧੀ ਪੁੱਤ ਦੀ ਜ਼ਰੂਰਤ ਹੈ। ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ। ਪੰਜਾਬ ਨੂੰ ਨਸ਼ਾ ਮੁਕਤੀ ਮੋਰਚਾ ਦੇ ਰੂਪ ਦੇ ਵਿੱਚ 5 ਜ਼ੋਨ ਦੇ ਵਿੱਚ ਵੰਡਿਆ ਗਿਆ ਹੈ। ਮਾਝਾ, ਦੁਆਬਾ ਤੇ 3 ਜ਼ੋਨ ਜਿਹੜੇ ਆ ਉਹ ਮਾਲਵੇ ਦੇ ਬਣਾਏ ਗਏ ਆ। ਹਰੇਕ ਜ਼ੋਨ ਦਾ ਇੱਕ ਜਿਹੜਾ ਉਹ ਇੰਚਾਰਜ ਲਾਇਆ ਗਿਆ, ਜਿਵੇਂ ਮੈਡਮ ਸੋਨੀਆ ਮਾਨ ਜੀ ਸਮੁੱਚੇ ਮਾਝੇ ਨੂੰ ਵੇਖਣਗੇ। ਅੱਗੇ ਇਹਨਾਂ ਨੇ ਜਿਹੜੇ ਉਹ ਜਿਹੜੇ ਜਿਹੜੇ ਲਾਏ ਨੇ ਉਹਨਾਂ ਦੀ ਇੰਟਰੋਡਕਸ਼ਨ ਉਹਨਾਂ ਨੇ ਦੇ ਦਿੱਤੀ ਆ। ਇਹਦੇ ਸੰਬੰਧੀ ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਹਰ ਪਿੰਡ ਨੂੰ ਟਾਰਗੇਟ ਕਰਨਾ ਆਉਣ ਵਾਲੇ ਦਿਨਾਂ ਦੇ ਦੌਰਾਨ। ਉਹਦੇ ਵਿੱਚ ਅਸੀਂ ਹਰ ਘਰ ਜਿਹੜਾ ਹੈ ਪਿੰਡ ਦਾ, ਉਹਦਾ ਬੂਹਾ ਖੜਕਾਵਾਂਗੇ, ਉੱਥੇ ਮਾਪਿਆਂ ਨੂੰ ਮਿਲਾਂਗੇ, ਉੱਥੇ ਧੀਆਂ ਪੁੱਤਾਂ ਨੂੰ ਮਿਲਾਂਗੇ। ਇਹ ਨਹੀਂ ਕਿ ਜਿਹੜਾ ਕੋਈ ਨਸ਼ੇ ਦੇ ਵਿੱਚ ਪਿਆ ਹੋਇਆ ਉਹਨਾਂ ਦੇ, ਬਲਕਿ ਹਰ ਘਰ ਨੂੰ ਟੱਚ ਕਰਨਾ ਜਿਹੜੀ ਉਹ ਪੰਜਾਬ ਸਰਕਾਰ ਨੇ ਸਾਡੀ ਡਿਊਟੀ ਲਾਈ ਹੈ। ਉਹਨਾਂ ਨੂੰ ਅਸੀਂ ਇੱਕ ਜਗ੍ਹਾ ਦੇ ਉੱਤੇ ਇਕੱਤਰ ਕਰਕੇ ਉਹਦੇ ਵਿੱਚ ਨੁੱਕੜ ਨਾਟਕ ਦੀਆਂ ਕੁਝ ਟੀਮਾਂ ਜਿਹੜੀਆਂ ਤਿਆਰ ਕੀਤੀਆਂ ਨੇ, ਵੱਖੋ ਵੱਖਰੇ ਥਾਵਾਂ ਦੇ ਉੱਤੇ ਉਹ ਨੁੱਕੜ ਨਾਟਕ ਦੇ ਰੂਪ ਦੇ ਵਿੱਚ ਅਸੀਂ ਡਰੱਗ ਦੇ ਪੈਣ ਵਾਲੇ ਪ੍ਰਭਾਵ ਜਿਹੜੇ ਨੇ ਉਹਦੇ ਬਾਰੇ ਦੱਸਾਂਗੇ। ਇਹਦੇ ਨਾਲ ਨਾਲ ਮੋਟੀਵੇਸ਼ਨਲ ਸਪੀਕਰ ਜਿਹੜੇ ਨੇ ਉਹ ਉਹਨਾਂ ਨੂੰ ਸੰਬੋਧਨ ਕਰਨਗੇ। ਤੇ ਸਭ ਤੋਂ ਅਹਿਮ ਜਿਹੜੀ ਗੱਲ ਇਹਦੇ ਵਿੱਚ ਇਹ ਹੈ ਕਿ ਅਸੀਂ ਸਹਿਯੋਗ ਲੈਣਾ ਚਾਹੁੰਦੇ ਹਾਂ ਹਰ ਪੰਜਾਬੀ ਦਾ।
ਭਾਜੀ ਮੇਰੀ ਗੱਲ ਸੁਣੋ, ਬਾਦਲ ਸਾਹਿਬ ਨੇ ਕੀਤਾ ਹੈ ਜਾਂ ਤੁਸੀਂ ਕਹਿ ਰਹੇ ਹੋ congress ਨੇ ਕੀਤਾ ਹੈ, ਜੇ ਉਹ ਚੰਗੇ ਤਰੀਕੇ ਦੇ ਨਾਲ ਕੀਤਾ ਹੁੰਦਾ ਤੇ ਉਹਦੇ ਇੰਨੇ ਮਾੜੇ ਹਾਲਾਤ ਨਾ ਹੁੰਦੇ।
ਨਹੀਂ, ਚਲੋ ਤੁਸੀਂ ਹੁਣ 3 ਸਾਲ ਤੋਂ ਕਰ ਰਹੇ, ਮੇਰੀ ਮੈਡਮ ਗੱਲ ਸੁਣ, 3 ਸਾਲ ਤੋਂ ਤੁਹਾਡੀ ਵੀ ਸਰਕਾਰ ਹੈ।
ਉਹਦੇ ਇੰਨੇ ਮਾੜੇ ਹਾਲਾਤ ਸੀਗੇ ਉੱਥੇ।
ਡੀ ਐਡਿਕਟ ਹੋਏ ਨੇ ਬੱਚੇ ਜਿਹੜੇ, ਉਹਨਾਂ ਦਾ ਫਾਲੋ ਅਪ ਕੀਤਾ?
ਹਾਂਜੀ, ਤੇ ਉਹਦੀ ਹਾਂਜੀ,
ਉਹ ਕੀ ਕਰ ਰਹੇ ਨੇ? ਕਿਆ ਦੁਬਾਰਾ ਉਹ ਨਸ਼ੇ 'ਚ ਤਾਂ ਨਹੀਂ ਆ ਗਏ?
ਦੇਖੋ ਮੇਰੀ ਗੱਲ ਸੁਣੋ, ਸਾਡੇ ਕੋਲ ਡਾਟਾ ਹੈਗਾ ਆ ਐਂਡ ਸਾਡਾ ਬਿਲਕੁਲ ਜਾਰੀ ਕਰਾਂਗੇ।
ਡਾਟਾ ਹੈ ਤੁਹਾਡੇ ਕੋਲ ਕੋਈ ਉਹਦਾ? ਡਾਟਾ ਜਾਰੀ ਕਰੋਗੇ?
ਮੇਰੇ ਕੋਲ ਪੂਰੇ ਰਜਿਸਟਰ ਭਰੇ ਪਏ ਨੇ ਜਿਹੜੇ ਪੇਸ਼ੈਂਟਸ ਨੂੰ ਅਸੀਂ ਪਿੰਡਾਂ ਚੋਂ ਚੱਕ ਕੇ ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਗਏ ਹੈ, ਉਸ ਤੋਂ ਬਾਅਦ ਰੀਹੈਬ 'ਚ ਲੈ ਕੇ ਗਏ ਹੈ, ਉਸ ਤੋਂ ਬਾਅਦ ਜਿਹੜੇ ਨਸ਼ਾ ਤਸਕਰ ਜਿਨ੍ਹਾਂ ਦੇ ਨਾਮ ਅਸੀਂ ਲਿਖ ਕੇ ਸਤਿੰਦਰ ਸਰ ਇੱਥੇ ਐਸਐਸਪੀ ਸੀਗੇ, ਸਿੰਘ ਮਾਲਾ ਸਾਹਿਬ ਜਾਣਦੇ ਆ, ਸਾਡੇ ਨਾਲ ਸਾਰੇ ਪਿੰਡਾਂ ਦੇ ਵਿੱਚ ਕਵਰੇਜ ਕਰਦੇ ਸੀਗੇ ਉਸ ਟਾਈਮ ਦੇ ਉੱਤੇ। ਸਤਿੰਦਰ ਸਰ ਐਸਐਸਪੀ ਸਾਡੇ ਜਿਹੜੇ ਹੁਣ ਇਸ ਟਾਈਮ ਪ੍ਰਮੋਟ ਹੋ ਚੁੱਕੇ ਨੇ, ਉਹ ਸਾਡੇ ਡੀਸੀ ਅਮਿਤ ਤਲਵਾਰ, ਪਿੰਡਾਂ ਦੇ ਵਿੱਚ ਮੀਟਿੰਗਸ ਅਸੀਂ ਕਰਦੇ ਰਹੇ ਹਾਂ। ਇਹਨਾਂ ਦੇ ਪਿੰਡ 'ਚ ਵੀ ਮੀਟਿੰਗ ਹੋਈ ਹੈ, ਮਾਲਾ ਸਾਹਿਬ ਦੱਸੋ, ਭਿੱਟੇਵੜ ਦੇ ਵਿੱਚ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਬੀਤੇ 4 ਦਿਨ ਪਹਿਲਾਂ ਪੰਜਾਬ ਦੇ ਵਿੱਚ ਜ਼ਬਰਦਸਤ ਹਨੇਰੀ ਝੱਖੜ ਆਇਆ, ਜਿਸ ਤੋਂ ਬਾਅਦ ਕਈ ਥਾਵਾਂ ਦੇ ਉੱਤੇ ਵੱਡੇ ਨੁਕਸਾਨ ਦੀਆਂ ਖਬਰਾਂ ਵੀ ਸਾਹਮਣੇ ਆਈਆਂ। ਅੱਜ ਇਸ ਨੂੰ 4 ਦਿਨ ਬੀਤ ਚੁੱਕੇ ਨੇ, ਪਰ ਹਨੇਰੀ ਝੱਖੜ ਦੇ ਕਾਰਨ ਨਾਭਾ ਭਵਾਨੀਗੜ੍ਹ ਰੋਡ ਦੇ ਉੱਪਰ ਟੁੱਟ ਕੇ ਡਿੱਗੇ ਦਰਖਤ ਅਜੇ ਵੀ ਕਿਸੇ ਵੱਡੇ ਹਾਦਸੇ ਨੂੰ ਸੱਦਾ ਦਿੰਦੇ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਰਾਹਗੀਰਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਸੰਬੰਧਿਤ ਮਹਿਕਮਾ ਕੁੰਭਕਰਨੀ ਨੀਂਦ ਸੁੱਤਾ ਪਿਆ। ਸੜਕ ਦਾ ਹਾਲ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ, ਜਿਸ ਉੱਪਰ ਕਿਸੇ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ।
ਰਾਤ ਮੈਂ 10:30 ਵਜੇ ਅਸੀਂ ਆਪਣੀ ਬਿਜਲੀ ਬੋਰਡ ਦੀ ਲਾਈਨ ਚਲਾ ਕੇ ਗਏ ਹਾਂ, ਬਿਜਲੀ ਮਹਿਕਮੇ ਦੀ, ਬਿਜਲੀ ਬੋਰਡ 'ਚ ਮੈਂ ਡਿਊਟੀ ਕਰਦਾ ਜੀ। ਅਤੇ ਰਾਤ ਤਕਰੀਬਨ ਉੱਧਰੋਂ ਗੱਡੀ ਆ ਰਹੀ ਸੀ, ਉਹਨੇ ਵੀ ਘੱਟ ਨਹੀਂ ਕਰਿਆ, ਇਹ ਵੀ ਅਚਾਨਕ ਮੇਰੇ ਮੂਹਰੇ ਆ ਗਈ। ਅਤੇ ਕਿੰਨੇ ਪੇੜ ਨੇ ਦੇਖੋ ਜੀ ਰਸਤੇ 'ਚ, ਰੋਡ 'ਤੇ ਕਿੰਨੇ ਹਾਦਸੇ ਹੋ ਰਹੇ ਨੇ ਪੇੜਾਂ ਕਾਰਨ, ਕਿਸੇ ਨੇ ਨਹੀਂ ਹਟਾਇਆ।
ਕੀ ਲੱਗਦਾ ਵੀ ਜੰਗਲਾਤ
ਇਹ ਦੇਖੋ ਜੰਗਲਾਤ ਵਿਭਾਗ ਸੁੱਤਾ ਹੀ ਹੈ, ਸਾਰਾ ਰੋਡ ਪਰਸੋਂ ਦੇ ਅਸੀਂ ਫਿਰ ਰਹੇ ਹਾਂ ਰੋਡ 'ਤੇ ਲਾਈਨਾਂ ਚਲਾਉਂਦੇ, ਕੋਈ ਜੰਗਲਾਤ ਮਹਿਕਮੇ ਦਾ ਕੋਈ ਮੁਲਾਜ਼ਮ, ਕੋਈ ਪ੍ਰਸ਼ਾਸਨ ਵੱਲੋਂ ਸਿਰਫ ਆ ਕੇ ਰਾਤ ਨੂੰ ਲੋਕਾਂ ਨੇ ਚੱਕੀਆਂ ਨੇ ਜਿੰਨੇ ਵੀ ਟਾਹਣੇ ਗਿਰੇ ਹੋਏ ਸੀ।
ਇਹ ਵੀ ਲੋਕਾਂ ਨੇ ਪਰਾਂ ਕਰਿਆ ਜੀ, ਇਹ ਵੀ ਲੋਕਾਂ ਨੇ ਪਰਾਂ ਕਰਿਆ।
ਹਾਂਜੀ ਹਾਂ, ਬਹੁਤ ਜ਼ਿਆਦਾ। ਪਰਸੋਂ ਹਨੇਰੀ ਆਈ, ਉਸ ਤੋਂ ਬਾਅਦ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਵੀ ਮੋਟਰਸਾਈਕਲ 'ਤੇ ਟਾਹਣੇ ਬਹੁਤ ਗਿਰੇ ਨੇਗੇ। ਰਾਤ ਨੂੰ ਘਰ ਜਾਂਦੇ ਹੋਏ, ਰਾਤ ਨੂੰ ਮੈਨੂੰ 8-9 ਵੱਜ ਜਾਂਦੇ ਆ ਘਰ ਜਾਂਦੇ ਹੋਏ, ਉਹਦਾ ਐਕਸੀਡੈਂਟ ਦਾ ਬਹੁਤ ਚੱਕਰ ਪੈਂਦਾ ਗਾ।
ਹਾਂਜੀ, ਸਰ ਲੜਕੇ ਤਾਂ ਪਏ ਨੇ। ਹੁਣ ਦੇਖੋ ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ। ਦੇਖੋ ਇਹ ਅੱਜ ਕੌਣ ਆ, ਅੱਜ ਮੈਂ ਅਚਾਨਕ ਆਪਣੇ ਲਮਕ ਰਿਹਾ ਜੀ। ਪਹਿਲਾਂ ਮੈਂ ਮੁੰਡਿਆਂ ਨੂੰ ਲਾ ਕੇ ਚਲੋ ਵੀ ਕੋਈ ਬੱਚੇ ਕਿਸ ਤਰ੍ਹਾਂ ਵੀ ਕੋਈ ਲੱਗਦਾ ਆਉਂਦੇ ਲੰਘਦੇ ਜਾਂਦਿਆਂ ਨੂੰ ਉਹ ਲੱਗਦਾ ਜੀ ਵੀ ਕਿਸੇ ਵਿੱਚ ਕੋਈ ਵਾਰ ਐਕਸੀਡੈਂਟ ਹੋਏ ਜਾਂ ਕੁਛ ਆ, ਉਹ ਮੁੰਡਿਆਂ ਨੂੰ ਨਾਲ ਲਾ ਕੇ ਮੈਂ ਪਹਿਲਾਂ ਤੋੜ ਕੇ ਵੀ ਪਰਾਂ ਰੱਖਿਆ ਜੀ। ਹੁਣ ਕਹਿਣ ਦਾ ਮਤਲਬ ਇਹ ਹੈ ਵੀ ਹੁਣ ਵੱਡਾ ਸੀ, ਇਹ ਟੁੱਟ ਨਹੀਂ ਰਿਹਾ ਕਿਸੇ ਤਰੀਕੇ ਨਾਲ ਜੀ।
ਇਹ ਤਾਂ ਮਸਾਂ ਜਾਮ ਖੁੱਲ੍ਹਾ ਜੀ, ਬਹੁਤ ਟੁੱਟੇ ਪਏ ਦਰਖਤ।
ਤੇ ਹੁਣ ਵੀ ਲੜਕੇ ਪਏ ਨੇ ਤੇ ਹੁਣ।
ਹੁਣ ਵੀ ਲੜ ਕੇ ਪਏ ਨੇ, ਗੌਰਮੈਂਟ ਨੂੰ ਚਾਹੀਦਾ ਇਹ ਪਰਾਂ ਪਰਾਂ ਕਰਨੀ ਚਾਹੀਦੀ ਜੀ, ਨਹੀਂ ਇਹ ਰਾਤ ਨੂੰ ਬੰਦਾ ਸਿੱਧਾ ਮਰ ਸਕਦਾ ਕੇ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ।